ਦੋਸਤੋ, ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਕੱਦੂ ਦੀ ਅਨੋਖੀ ਜਿਹੀ ਸਬਜ਼ੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਹੈ। ਜਿਨ੍ਹਾਂ ਨੂੰ ਕੱਦੂ ਖਾਣਾ ਪਸੰਦ ਨਹੀਂ ਨਾ, ਉਹ ਵੀ ਉਂਗਲਾਂ ਚੱਟਦੇ ਰਹਿ ਜਾਣਗੇ। ਇਸ ਨੂੰ ਬਣਾਉਣ ਦੇ ਲਈ ਕੜਾਹੀ ਦੇ ਵਿੱਚ ਸਰੋਂ ਦਾ ਤੇਲ ਲਿਆ। ਤੇਲ ਜਦੋਂ ਗਰਮ ਹੋ ਗਿਆ, ਇਹ 'ਚ ਇੱਕ ਚਮਚ ਜੀਰਾ ਪਾ ਦਿੱਤਾ। ਇਸ ਦੇ ਬਾਅਦ ਇੱਕ ਕੱਟਿਆ ਹੋਇਆ ਗੰਢਾ ਜਿਹੜਾ ਹੈ ਉਹ ਐਡ ਕਰ ਦਿੱਤਾ, ਰਫਲੀ ਕੱਟਿਆ ਹੋਇਆ ਵਾ। ਇਹ ਵੈਸੇ ਆਪਸ਼ਨਲ ਆ, ਬਿਨਾਂ ਗੰਢੇ ਤੋਂ ਵੀ ਇਹ ਸਬਜ਼ੀ ਜਿਹੜੀ ਆ ਬਣ ਜਾਂਦੀ ਹੈ। ਇੱਧਰ ਮੈਂ ਮੂੰਗਫਲੀ, ਤਿਲ, ਨਾਰੀਅਲ ਦਾ ਬੁਰਾਦਾ, ਲਸਣ ਦੀਆਂ ਕਲੀਆਂ, ਹਰੀ ਮਿਰਚ ਤੇ ਥੋੜੇ ਜਿਹੇ ਮਗਜ, ਇਹਦਾ ਨਾ ਇੱਕ ਦਰਦਰਾ ਜਿਹਾ ਪਾਊਡਰ ਬਣਾਇਆ ਵਾ ਤੇ ਇਹਨਾਂ ਦੀ ਰੇਸ਼ੋ ਨਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੱਸ ਦਿੱਤੀ ਆ। ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਲੂਣ, ਮਿਰਚ ਤੇ ਹਲਦੀ ਪਾ ਦਿੱਤੀ ਆ ਤੇ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਸਾਡੇ ਜਿਹੜੇ ਗੰਢੇ ਆ ਉਹ ਬਿਲਕੁਲ ਇੱਕ ਹੀ ਪਾਇਆ ਸੀ, ਗੰਢਾ ਭੁੰਨ ਗਿਆ ਵਾ ਤੇ ਉਸ ਦੇ ਵਿੱਚ ਇਹ ਜਿਹੜਾ ਪਾਊਡਰ ਆ ਦਰਦਰਾ ਬਣਾਇਆ ਹੋਇਆ ਮੂੰਗਫਲੀ ਤਿਲ ਵਾਲਾ, ਇਹ ਆਪਾਂ ਐਡ ਕਰ ਦਿਆਂਗੇ ਤੇ ਨਾਲ ਹੀ ਆਪਾਂ ਇਹਦੇ 'ਚ ਕੱਦੂ ਪਾ ਦਿਆਂਗੇ ਕੱਟਿਆ ਹੋਇਆ। ਤੇ ਉਸ ਦੇ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਕੱਦੂ ਦੇ ਵਿੱਚ ਆਪਣਾ ਮੋਇਸਚਰ ਹੁੰਦਾ ਹੈ ਤੇ ਸਲੋ ਫਲੇਮ ਤੇ ਇਸ ਸਬਜ਼ੀ ਨੂੰ ਤੁਸੀਂ ਬਣਾ ਲਿਓ। ਪੰਦਰਾਂ ਵੀਹ ਮਿੰਟ ਲੱਗ ਜਾਂਦੇ ਆ ਸਲੋ ਫਲੇਮ ਦੇ ਉੱਪਰ ਤੇ ਢੱਕ ਕੇ ਰੱਖ ਦੇਣਾ। ਇਹ 'ਚ ਪਾਣੀ ਵਗੈਰਾ ਐਡ ਨਹੀਂ ਕਰਨਾ। ਵੈਸੇ ਤੁਸੀਂ ਚਾਹੋ ਤਾਂ ਤਰੀ ਵਾਲਾ ਕੱਦੂ ਵੀ ਬਣਾ ਸਕਦੇ ਹੋ। ਤੇ ਬਿਲਕੁਲ ਸਬਜ਼ੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਕੱਦੂ ਜਿਹੜਾ ਹੈ ਉਹ ਬਣਿਆ, ਬਿਲਕੁਲ ਚੰਗੀ ਤਰ੍ਹਾਂ ਘੁਲ ਗਿਆ ਵਾ। ਤੇ ਇਹਨੂੰ ਠੰਡਾ ਹੋਣ ਲਈ ਕਵਰ ਕਰਕੇ ਰੱਖ ਦਿੱਤਾ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਠੰਡੇ ਹੋਣ ਦੇ ਬਾਅਦ ਸਬਜ਼ੀ ਜਿਹੜੀ ਆ ਹੋਰ ਵੀ ਜ਼ਿਆਦਾ ਡਿਲੀਸ਼ੀਅਸ, ਹੋਰ ਵੀ ਜ਼ਿਆਦਾ ਲਾਜਵਾਬ ਨਿਕਲ ਕੇ ਆਈ ਹੈ। ਜੇਕਰ ਤੁਹਾਡੇ ਕੋਲੇ ਕੱਟਿਆ ਹੋਇਆ ਧਨੀਆ ਹੋਵੇ ਤਾਂ ਉੱਪਰ ਦੀ ਸਪ੍ਰਿੰਕਲ ਕਰ ਦਿਓ। ਜਿਹੜੇ ਕੱਦੂ ਖਾਣਾ ਪਸੰਦ ਨਹੀਂ ਨਾ ਕਰਦੇ, ਉਹ ਵੀ ਇਹ ਸਬਜ਼ੀ ਜਿਹੜੀ ਆ ਉਂਗਲਾਂ ਚੱਟ ਚੱਟ ਕੇ ਖਾਣਗੇ ਤੇ ਜਿਹੜੇ ਇੱਕ ਰੋਟੀ ਖਾਂਦੇ ਆ ਉਹ ਤਿੰਨ ਰੋਟੀਆਂ ਖਾ ਜਾਣਗੇ। ਤੇ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।